ਇਸੇ ਕਰਕੇ ਹੁਣ ਇਹ ਦਵਾਈ ਤਿਆਰ ਕਰੀ ਸੀਗੀ ਵੀ ਕਿਸੇ ਭੈਣ ਭਰਾ ਦਾ ਫਾਇਦਾ ਹੋ ਜੇ।
ਹਾਂਜੀ,
ਹਾਂ, ਤੇ ਫਾਇਦਾ ਹੁੰਦਾ ਹੈ ਜੀ।
ਠੀਕ ਹੈ ਜੀ,
ਸਾਡੇ ਕੋਲ ਐਡਰੈਸ ਲਿਖੇ ਪੈਣਗੇ, ਰਸੌਲੀਆਂ ਵਾਲੀਆਂ ਘੋੜੀਆਂ ਵੀ ਗੱਭ ਰਹੀਆਂ ਹੈਗੀਆਂ।
ਠੀਕ ਹੈ ਜੀ,
ਹਾਂਜੀ, ਉਹ ਦਸ ਦਸ ਘੋੜੀਆਂ ਦੀ ਦਵਾਈ ਲੈ ਕੇ ਗਏ ਨੇ।
ਠੀਕ ਹੈ ਜੀ।
ਕੋਈ ਵੀ ਬੰਦਾ ਉੱਥੋਂ ਪ੍ਰੂਫ ਕਰ ਸਕਦਾ। ਲੋਕਾਂ ਨੇ ਲੋਕਾਂ ਨੇ ਲੋਕਾਂ ਨੇ ਫਾਇਦਾ ਹੋਇਆ,
ਲੋਕਾਂ ਨੇ ਆਪ ਫੋਨ ਕਰਕੇ ਦੱਸਿਆ ਜੀ ਵੀ ਸਾਨੂੰ ਫਾਇਦਾ ਹੋਇਆ ਤੇ ਤੁਸੀਂ ਇਹ ਚੀਜ਼ ਨੂੰ ਲੋਕਾਂ ਦੇ ਸਾਹਮਣੇ, ਹੋਰ ਭਰਾਵਾਂ ਦੇ ਸਾਹਮਣੇ ਲੈ ਕੇ ਆਓ ਵੀ ਤੁਹਾਡੀ ਦਵਾਈ ਕੰਮ ਕਰ ਰਹੀ ਆ, ਬਹੁਤ ਵਧੀਆ ਰਿਜ਼ਲਟ ਮਿਲਿਆ।
ਲੈ ਕੇ ਆਓ। ਜੇ ਹੁਣ ਅਸੀਂ ਪੰਜ ਸੌ ਘੋੜੀ ਨੂੰ ਦਵਾਈ ਦਿੱਤੀ ਹੈ ਤਾਂ ਸਾਢੇ ਚਾਰ ਸੌ ਪੌਣੇ ਪੰਜ ਸੌ ਘੋੜੀ ਗੱਭ ਰਹੀ ਹੈ।
ਹਾਂਜੀ, ਠੀਕ ਹੈ ਜੀ,
ਕੋਈ ਝੂਠ, ਪਰ ਅਸੀਂ ਦਵਾਈ ਦਾ ਮੁੱਲ ਪੱਚੀ ਸੌ ਰੁਪਈਆ ਰੱਖਿਆ, ਜਿਹੜੀ ਸਾਡੀ ਦਵਾਈ ਬਾਈ ਸੌ 'ਚ ਤਿਆਰ ਹੁੰਦੀ ਹੈ।
ਠੀਕ ਹੈ ਜੀ।
ਸਾਥੋਂ ਫੇਰ ਵੀ ਕਈ ਗਰੰਟੀ ਮੰਗਦੇ ਆ, ਉਹ ਜਿਹੜੇ ਗਰੰਟੀ ਮੰਗਦੇ ਆ ਉਹ ਤਾਂ ਆਪਦਾ ਕਰਨ ਗਰੇਜ।
ਹਾਂਜੀ। ਦੂਜੀ ਗੱਲ ਇਹ ਆ ਜੀ, ਜਿਵੇਂ ਤੁਸੀਂ ਦੱਸਿਆ ਸੀ ਵੀ ਜਿੰਨੇ ਕੁ ਜਾਨਵਰਾਂ ਨੂੰ ਆਪਾਂ ਇਦੋਂ ਪਹਿਲਾਂ ਦਿੱਤੀ ਆ, ਉਹ ਮਾਲਕਾਂ ਦੇ ਆਪਣੇ ਕੋਲੇ ਐਡਰੈਸ ਨੰਬਰ ਪਏ ਆ, ਤਾਂ ਗਾਰੰਟੀ ਵਾਰੰਟੀ ਸਾਡੇ ਕੋਲੇ ਤਾਂ ਇਹੀ ਆ ਵੀ ਤੁਸੀਂ ਆ ਜਾਓ ਇੱਥੇ, ਤੁਹਾਨੂੰ ਨੰਬਰ ਪ੍ਰੋਵਾਈਡ ਕਰ ਦਿਆਂਗੇ, ਫੋਨ ਲਾ ਲਓ, ਤੁਸੀਂ ਆਪਦਾ ਨਿਚੋੜ ਉਹਨਾਂ ਤੋਂ ਕੱਢ ਲਓ।
ਹਾਂਜੀ, ਪਏ ਹੈ ਜੀ। ਹਾਂਜੀ ਹਾਂਜੀ, ਕੱਢ ਲਓ ਜੀ।
ਹੋ ਜੇ ਕਿਸੇ।
ਕੋਈ ਸਾਈਡ ਇਫੈਕਟ ਕੋਈ ਵੀ, ਜਿਹੜੀ ਅੱਜ ਤੋਂ ਪਹਿਲਾਂ ਚਾਰ ਸੌ ਪੰਜ ਸੌ ਘੋੜੀ ਨੂੰ ਦਵਾਈ ਦੇਤੀ, ਇੱਕ ਵੀ ਲਾਂਭਾ ਨਹੀਂ ਆਇਆ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ। ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ beantmann ਆਪਣੇ ਫੇਸਬੁੱਕ ਪੇਜ ਤੇ YouTube channel Pendu Zimidar ਤੇ ਸਮੂਹ ਘੋੜਾ ਪਾਲਕ ਵੀਰਾਂ ਦਾ ਸਵਾਗਤ ਕਰਦਾ ਜੀ। ਸੋ ਦੋਸਤੋ, ਅੱਜ ਕੱਲ੍ਹ ਆਪਾਂ ਕੀ ਦੇਖਦੇ ਹਾਂ ਵੀ ਘੋੜੀਆਂ ਜ਼ਿਆਦਾ ਰਿਪੀਟ ਹੋ ਰਹੀਆਂ ਨੇ ਵਾਰ-ਵਾਰ। ਪੰਜਾਹ ਸੱਠ ਪਰਸੈਂਟ ਪ੍ਰੋਬਲਮ ਆਉਂਦੀ ਕੀ ਆ ਵੀ ਆਮ ਫਾਰਮਾਂ ਤੇ ਜਾਂ ਆਮ ਆਪਾਂ ਜ਼ਿਮੀਂਦਾਰਾਂ ਦੇ ਘਰਾਂ ਦੇ ਵਿੱਚ ਦੇਖਦੇ ਹਾਂ ਵੀ ਘੋੜੀਆਂ ਨੂੰ ਪ੍ਰੋਬਲਮ ਕੋਈ ਨਹੀਂ ਹੁੰਦੀ। ਜਦੋਂ ਆਪਾਂ ਡਾਕਟਰ ਤੋਂ ਚੈੱਕਅਪ ਕਰਾਉਣੇ ਆ, ਡਾਕਟਰ ਸਾਹਿਬ ਕਹਿੰਦੇ ਆ ਵੀ ਯਾਰ ਘੋੜੀ ਸਹੀ ਅੰਦਰ ਦੀ ਬਿਲਕੁਲ ਓਕੇ ਆ, ਕੋਈ ਓਵਰੀਆਂ ਦੀ ਦਿੱਕਤ ਨਹੀਂ, ਕੋਈ ਬੱਚੇਦਾਨੀ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੈਗੀ। ਤੇ ਪਰ ਆਪਾਂ ਦੇਖਦੇ ਹਾਂ ਵੀ ਚਾਰ ਚਾਰ ਪੰਜ ਪੰਜ ਵਾਰ ਆਪਾਂ ਘੋੜੀ ਮੇਟ ਕਰਾ ਲੈਂਦੇ ਹਾਂ ਤੇ ਘੋੜੀ ਗੱਭਣ ਨਹੀਂ ਰਹਿੰਦੀ। ਇਹ ਸਮੱਸਿਆ ਬਹੁਤ ਬਣੀ ਖੜੀ ਆ ਅੱਜ ਕੱਲ੍ਹ, ਇੰਡੀਆ ਲੈਵਲ 'ਤੇ ਹੀ ਬਣੀ ਖੜੀ ਆ ਸਮੱਸਿਆ, ਇਕੱਲੀ ਇੱਕ ਸਟੇਟ ਦੀ ਨਹੀਂ ਆਪਾਂ ਕਹਿ ਸਕਦੇ। ਸੋ ਇਹ ਚੀਜ਼ ਦਾ ਆਪਾਂ ਨੂੰ ਹੱਲ ਕੱਢਣਾ ਪੈਣਾ ਗਾ। ਜਿੰਨੇ ਕੁ ਆਪਣੇ ਪੁਰਾਣੇ ਵੈਦ ਕਹਿ ਲਓ ਜਾਂ ਜਿੰਨੇ ਆਪਣੇ ਪੁਰਾਣੇ ਘੋੜਿਆਂ ਵਾਲੇ ਭਰਾਵਾਂ ਦੇ ਤਜਰਬੇ, ਆਪਣੇ ਬਾਪੂ ਦਾਦੇ ਹੁਣਿਆਂ ਦੇ, ਪੜਦਾਦਿਆਂ ਦੇ, ਉਹਨਾਂ ਦੇ ਵਿੱਚੋਂ ਆਪਾਂ ਨੂੰ ਇਸ ਚੀਜ਼ ਨੂੰ ਸਮਝਣ ਦੀ ਲੋੜ ਪੈਣੀ ਆ, ਤਾਂ ਹੀ ਜਾ ਕੇ ਆਪਾਂ ਇਹ ਚੀਜ਼ ਦਾ ਹੱਲ ਕਰ ਸਕਦੇ ਹਾਂ। ਕਿਉਂਕਿ ਬਹੁਤੇ ਫਾਰਮਾਂ ਦੇ ਉੱਤੇ ਆਪਾਂ ਦੇਖਦੇ ਹਾਂ ਲੱਖਾਂ ਕਰੋੜਾਂ ਦੀਆਂ ਘੋੜੀਆਂ ਨੇ ਜਿਹੜੀਆਂ, ਜਿਨ੍ਹਾਂ ਨੇ ਅੱਗੇ ਪਹਿਲਾਂ ਚੰਗਾ ਪ੍ਰੋਡਿਊਸ ਕੀਤਾ ਹੋਇਆ ਤੇ ਅੱਜ ਜਮਾਂ ਉਹ ਖਾਲੀ ਬੇਵੱਸ ਹੋਈਆਂ ਖੜੀਆਂ ਨੇ ਬੱਚਾ ਦੇਣ ਤੋਂ। ਸੋ ਜਿੰਨੀ ਕੁ ਸਾਡੀ ਕੋਸ਼ਿਸ਼ ਹੋਈ ਅੱਜ ਇਸ ਵੀਡੀਓ ਦੇ ਮਾਧਿਅਮ ਦੇ ਰਾਹੀਂ ਅਸੀਂ ਕੁਛ ਪਰਸੈਂਟਾਂ ਦੇ ਵਿੱਚ ਤੁਹਾਡਾ ਇਹ ਚੀਜ਼ ਨੂੰ ਹੱਲ ਕਰਨ ਦੀ ਕੋਸ਼ਿਸ਼ ਕੀਤੀ ਆ। ਅਸੀਂ ਇੱਕ ਤੁਹਾਨੂੰ ਅੱਜ ਦਵਾਈ ਬਾਰੇ ਦੱਸਣਾਗਾ, ਦੇਸੀ ਤਰੀਕੇ ਦੇ ਨਾਲ ਦਵਾਈ ਤਿਆਰ ਕੀਤੀ ਹੋਈ ਆ, ਬਹੁਤ ਥੋੜ੍ਹੀ ਮਾਤਰਾ ਦੇ ਵਿੱਚ ਤੇ ਇੱਕ ਵਾਰ ਹੀ ਦੇਣੀ ਆ। ਉਹ ਉਹ ਕਿਵੇਂ ਦੇਣੀ ਆ ਤੇ ਘੋੜੀ ਕਨਸੀਵ ਕਰਨ ਦੇ ਚਾਂਸ ਬਹੁਤ ਜ਼ਿਆਦੇ ਆ। ਇਹ ਅਜਮਾਇਆ ਵਿਆ ਫਾਰਮੂਲਾ ਗਾ ਤੇ ਦੇਸੀ ਦਵਾਈ ਅੰਕਲ ਬਲਰਾਜ ਜੀ ਆਪਣੇ ਨਾਲ ਬੈਠੇ ਨੇ, ਇਹਨਾਂ ਦੇ ਤਜਰਬੇ ਨਾਲ ਤਿਆਰ ਕੀਤੀ ਹੋਈ ਆ। ਕਾਫੀ ਸਾਰੀਆਂ ਰਿਪੀਟਰ ਘੋੜੀਆਂ ਦੇ ਉੱਤੇ ਅਜਮਾ ਕੇ ਦੇਖ ਲਈ ਇਹ ਦਵਾਈ।
ਸੋ ਬਹੁਤ ਚੰਗੇ ਰਿਜ਼ਲਟ ਆਏ ਆ। ਫੇਰ ਹੀ ਅੱਜ ਅਸੀਂ ਇਸ ਤੋਂ ਬਾਅਦ ਵੀਡੀਓ ਬਣਾਉਣ ਲੱਗੇ ਹਾਂ, ਜੇ ਸਾਨੂੰ ਇਸ ਦਵਾਈ ਦਾ ਕੋਈ ਰਿਜ਼ਲਟ ਮਿਲਿਆ ਤੇ ਸਾਨੂੰ ਲੱਗਿਆ ਵੀ ਯਾਰ ਆਪਾਂ ਨੂੰ ਇਹ ਚੀਜ਼ ਲੋਕਾਂ ਦੇ ਸਾਹਮਣੇ ਰੱਖਣੀ ਚਾਹੀਦੀ ਹੈ ਤਾਂ ਕਿ ਭਰਾਵਾਂ ਦਾ ਫਾਇਦਾ ਹੋ ਸਕੇ। ਸੋ ਬਾਕੀ ਦੀ ਗੱਲਬਾਤ ਆਪਾਂ ਅੰਕਲ ਬਲਰਾਜ ਜੀ ਦੇ ਨਾਲ ਕਰਾਂਗੇ। ਅੱਜ ਆਪਾਂ ਬਠਿੰਡੇ ਤੋਂ ਅੱਗੇ ਪਿੰਡ ਪੈਂਦਾ ਜੀ, ਆਪਾਂ ਪੰਜਾਬ ਵਾਲੇ ਪਾਸੇ ਨੂੰ ਲਾ ਲਈਏ ਤਾਂ ਤੀਹ ਪੈਂਤੀ ਕੁ ਕਿਲੋਮੀਟਰ ਪੈ ਜਾਂਦਾ ਬਠਿੰਡੇ ਤੋਂ। ਵੈਸੇ ਪਿੰਡ ਆ ਜਿਹੜਾ ਇਹ ਹਰਿਆਣਾ ਏਰੀਏ ਦਾ ਪਿੰਡ ਆ, ਡੱਬ ਵਾਲੀ ਬਿਲਕੁਲ ਨੇੜੇ ਰਹਿ ਜਾਂਦਾ, ਤਕਰੀਬਨ ਇੱਥੋਂ ਅੱਠ ਦਸ ਕੁ ਕਿਲੋਮੀਟਰ ਹੋਣਾਗਾ ਵੱਧ ਤੋਂ ਵੱਧ। ਤੇ ਰਿਫਾਈਨਰੀ ਜਿਹੜੀ ਰਾਮਾ ਮੰਡੀ ਰਿਫਾਈਨਰੀ ਆ, ਉਹ ਵੀ ਇੱਧਰੋਂ ਨੇੜੇ ਰਹਿ ਜਾਂਦੀ ਆ ਪੰਜਾਬ ਦੇ ਵਿੱਚ। ਸੋ ਹੱਦ ਤੇ ਪੰਜਾਬ ਦੀ ਹੱਦ ਤੇ ਤੇ ਹਰਿਆਣੇ ਦੀ ਸਟਾਰਟਿੰਗ ਤੇ ਪਿੰਡ ਆ ਫੁੱਲੋ ਮੇਹਰ ਸਿੰਘ। ਤੇ ਅੰਕਲ ਜੀ ਦੇ ਨਾਲ ਤੁਹਾਡੀ ਗੱਲਬਾਤ ਕਰਾਉਣੀ ਆ। ਪਿੱਛੇ ਪਰਿਵਾਰ ਬਾਰੇ ਮੈਂ ਤੁਹਾਨੂੰ ਦੱਸ ਦਿੰਨਾ ਵੀ ਇਹਨਾਂ ਦੇ ਕੋਲੇ ਅਬੋਹਰ ਵਾਲੇ ਘੋੜੇ ਦਾ ਬੱਚਾ ਹੁੰਦਾ ਸੀਗਾ, ਡਾਇਰੈਕਟ ਪੁਰਾਣਾ ਘੋੜਾ, ਗੁਲਾਬ ਵਾਲਾ ਘੋੜਾ ਵੱਜਦਾ ਸੀ ਉਹ। ਅੰਕਲ ਜੀ ਦੇ ਫਾਦਰ ਸਾਹਿਬ ਦਾ ਨਾਮ ਆ ਗੁਲਾਬ ਸਿੰਘ ਜੀ ਜਿਹੜੇ ਸੀਗੇ, ਤੇ ਉਹਨਾਂ ਦਾ ਬੜਾ ਨਾਮ ਆ। ਸੋ ਪੁਰਾਣੇ ਜਿਹੜੇ ਘੋੜਾ ਪਾਲਕ ਵੀਰ ਆ, ਅੰਕਲ ਜੀ ਨੂੰ ਦੇਖ ਕੇ ਤੁਸੀਂ ਪਛਾਣ ਹੀ ਲਿਆ ਹੋਣਾ। ਸੋ ਇਹਨਾਂ ਦਾ ਪਹਿਲਾਂ ਅਸੀਂ ਧੰਨਵਾਦ ਕਰਦੇ ਹਾਂ ਵੀ ਜਿਹੜੀ ਇਹਨਾਂ ਨੇ ਇੰਨੀ ਚੰਗੀ ਦਵਾਈ ਤਿਆਰ ਕੀਤੀ ਆ, ਬਹੁਤ ਸੋਹਣੇ ਰਿਜ਼ਲਟ ਮਿਲੇ ਆ। ਬਾਕੀ ਗੱਲਬਾਤ ਆਪਾਂ ਅੰਕਲ ਜੀ ਤੋਂ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ ਜੀ। ਸਾਰੇ ਜਿੰਨੇ ਵੀ ਵੇ ਵੇਖ ਰਹੇ ਆ ਭੈਣ ਭਰਾ, ਸਭ ਨੂੰ ਸਤਿ ਸ੍ਰੀ ਅਕਾਲ, ਸਭ ਨੂੰ ਫਤਿਹ। ਦੱਸੋ ਜੀ, ਅੱਗੇ ਬੋਲੋ।
ਅੰਕਲ ਜੀ ਦੇਖੋ, ਮੈਂ ਪਿੰਡ ਦਾ ਸਾਰਾ ਐਡਰੈਸ ਕਲੀਅਰ ਕਰਤਾ। ਥੋੜ੍ਹਾ ਜਿਹਾ ਆਪਾਂ ਸਾਨੂੰ ਪਹਿਲਾਂ ਇਹ ਦੱਸ ਦਿਓ ਵੀ ਜਿਹੜਾ ਆਪਣੇ ਕੋਲੇ ਘੋੜਾ ਹੁੰਦਾ ਸੀ, ਤਾਂ ਕਿ ਬਹੁਤੇ ਭਰਾਵਾਂ ਨੇ ਤਾਂ ਤੁਹਾਨੂੰ ਦੇਖਣ ਸਾਰ ਸਿਆਣ ਲੈਣਾ ਜੀ, ਹਨਾ, ਤੁਸੀਂ ਪੁਰਾਣੇ ਤਜਰਬੇਕਾਰ ਹੋ, ਤੇ ਉਹਦੇ ਬਾਰੇ ਥੋੜ੍ਹਾ ਜਿਹਾ ਘੋੜੇ ਬਾਰੇ ਦੱਸ ਦਿਓ, ਕਿਹੜਾ ਘੋੜਾ ਹੁੰਦਾ ਸੀ ਜੀ, ਆਪਣੇ ਕੋਲੇ ਕਿੰਨਾ ਟਾਈਮ ਰਿਹਾ, ਫਿਰ ਬਾਕੀ ਗੱਲਬਾਤ ਆਪਾਂ ਦਵਾਈ ਬਾਰੇ ਭਰਾਵਾਂ ਨੂੰ ਦੱਸਾਂਗੇ।
ਹਾਂਜੀ ਹਾਂਜੀ ਜੀ ਜੀ ਹਾਂਜੀ। ਘੋੜਾ ਜੀ ਸਾਡੇ ਕੋਲੇ ਹਬੋਰ ਵਾਲੇ ਵੱਡੇ ਘੋੜੇ ਦਾ ਬੱਚਾ ਹੁੰਦਾ ਸੀ।
ਹਾਂਜੀ,
ਉਹਨਾਂ ਟਾਈਮਾਂ 'ਚ ਇੱਕ ਲੱਖ ਰੁਪਈਆ ਜ਼ਮੀਨ ਦਾ ਮੁੱਲ ਹੁੰਦਾ ਸੀ।
ਠੀਕ ਹੈ ਜੀ।
ਉਸ ਘੋੜੇ ਦਾ ਸਾਨੂੰ ਬਿਨਾਂ ਮੰਗਿਆ ਸਵਾ ਸੱਤ ਲੱਖ ਰੁਪਈਆ ਦੇ ਕੇ ਗਏ ਜਾਂਦੇ ਸੀ ਘਰੇ।
ਹਾਂਜੀ
ਖੂਨਾਂ ਵਾਲਾ ਨਾਰ, ਭਾਗ ਜਸਪਾਲ ਅਤੇ ਪੰਮਾ।
ਹਾਂਜੀ ਹਾਂਜੀ ਹਾਂਜੀ,
ਅਸੀਂ ਨੋਰਮਲ ਜ਼ਿਮੀਂਦਾਰ ਸੀ।
ਠੀਕ ਹੈ ਜੀ।
ਮੇਰੇ ਬਾਪ ਨੂੰ ਸ਼ੌਂਕ ਸੀ, ਸਾਨੂੰ ਸ਼ੌਂਕ ਸੀ, ਅਸੀਂ ਘੋੜਾ ਦਿੱਤਾ ਨਹੀਂ।
ਹਾਂਜੀ
ਬਹੁਤ ਚੰਗਾ ਚੱਲਿਆ ਅਤੇ ਬਹੁਤ ਬੱਚੇ ਆਏ।
ਹਾਂਜੀ, ਠੀਕ ਹੈ ਜੀ।
ਬਹੁਤ ਲੋਕਾਂ ਨੇ ਬਹੁਤ ਚੰਗੀਆਂ ਵਛੇਰੀਆਂ, ਨੀਲੀਆਂ ਜੰਮੀਆਂ ਵਛੇਰੀਆਂ ਉਹਨਾਂ ਟਾਈਮਾਂ 'ਚ ਸਾਢੇ ਤਿੰਨ ਤਿੰਨ ਲੱਖ ਰੁਪਈਏ ਦੀਆਂ ਵਿਕੀਆਂ।
ਹਾਂਜੀ,
ਹਾਂਜੀ, ਉਹ ਘੋੜੇ ਦਾ ਬਹੁਤ ਚੰਗਾ ਰਿਜ਼ਲਟ ਸੀਗਾ। ਅਤੇ ਘੋੜਾ ਵੀ ਹੁਣ ਹੁਣ ਤਾਂ ਇਹ ਯੁੱਗ ਆ ਗਿਆ ਜੀ, ਅਸੀਂ ਰਾਤ ਦੇ ਬਾਰ੍ਹਾਂ ਬਾਰ੍ਹਾਂ ਵਜੇ ਘੋੜਾ ਛੱਡਿਆ ਗਾ। ਦੜਬੇ ਵਾਲਾ ਜੈ ਨਰਾਇਣ ਰਾਤ ਦੇ ਬਾਰ੍ਹਾਂ ਵਜੇ ਘੋੜੀ ਲੈ ਕੇ ਆਇਆ ਸੀ।
ਅੱਛਾ ਜੀ।
ਸਾਨੂੰ ਕਹਿੰਦਾ ਵੀ ਘੋੜੀ ਦੀ ਹੀਟ ਜਾਂਦੀ ਹੈ, ਹੁਣ ਛੱਡੋ।
ਹਾਂਜੀ ਹਾਂਜੀ
ਅਸੀਂ ਬਾਰ੍ਹਾਂ ਵਜੇ ਵੀ ਘੋੜੀ ਮੇਟ ਕਰਾਈ।
ਹਾਂਜੀ
ਅਸੀਂ ਸਮਝਦੇ ਸੀਗੇ ਵੀ ਅਗਲੇ ਦਾ ਜਾਨਵਰ ਹੈ, ਜੇ ਸਾਲ ਭਰ ਦੀ ਖੇਤੀ ਹੈ, ਵੀ ਜੇ ਨਹੀਂ ਰਹਿੰਦੀ ਤਾਂ ਵੀ ਬੰਦੇ ਦਾ ਇੰਨਾ ਮਨ ਦੁਖੀ ਹੁੰਦਾ।
ਹਾਂਜੀ ਕਿਉਂ ਸਾਲ ਭਰ ਦੀ ਖੇਤੀ ਹੈ ਨਾ ਜੀ। ਹਾਂਜੀ ਹਾਂਜੀ
ਠੀਕ ਹੈ ਜੀ। ਹਾਂ, ਅਤੇ ਪਰ ਹੁਣ ਕੋਈ ਨਹੀਂ ਸਮਝਦਾ। ਇਸੇ ਕਰਕੇ ਹੁਣ ਇਹ ਦਵਾਈ ਤਿਆਰ ਕਰੀ ਸੀਗੀ ਵੀ ਕਿਸੇ ਭੈਣ ਭਰਾ ਦਾ ਫਾਇਦਾ ਹੋ ਜੇ।
ਹਾਂਜੀ।
ਹਾਂ, ਅਤੇ ਫਾਇਦਾ ਹੁੰਦਾ ਹੈ ਜੀ।
ਠੀਕ ਹੈ ਜੀ,
ਸਾਡੇ ਕੋਲ ਐਡਰੈਸ ਲਿਖੇ ਪਏ ਨੇਗੇ, ਰਸੌਲੀਆਂ ਵਾਲੀਆਂ ਘੋੜੀਆਂ ਵੀ ਗੱਭ ਰਹੀਆਂ ਹੈਗੀਆਂ।
ਠੀਕ ਹੈ ਜੀ।
ਹਾਂਜੀ,
ਤੇ ਅੰਕਲ ਜੀ, ਪਹਿਲਾਂ ਆਪਾਂ ਇਹ ਦੱਸੀਏ ਭਰਾਵਾਂ ਨੂੰ ਵੀ ਇਹ ਦਵਾਈ ਤੁਸੀਂ ਕਿੰਨਾ ਕੁ ਟਾਈਮ ਪਹਿਲਾਂ ਤਿਆਰ ਕੀਤੀ ਸੀ ਤੇ ਅਜਮਾ ਕੇ ਕਦੋਂ ਦੇਖੀ, ਤੁਹਾਨੂੰ ਇਸ ਦਵਾਈ ਦੇ ਰਿਜ਼ਲਟ ਮਿਲਣੇ ਕਦੋਂ ਸ਼ੁਰੂ ਹੋਏ, ਤੁਹਾਨੂੰ ਇਹ ਲੱਗਿਆ ਵੀ ਯਾਰ ਆਪਾਂ ਨੂੰ ਕੰਟੀਨਿਊ ਕਰਨਾ ਚਾਹੀਦਾ?
ਇਹ ਦੋ ਸਾਲ ਹੋ ਗਏ ਜੀ।
ਠੀਕ ਹੈ ਜੀ,
ਅਸੀਂ ਪਹਿਲਾਂ ਸਾਡੇ ਪਿੰਡ ਇੱਕ ਘੋੜੀ ਸੀਗੀ, ਉਹਦਾ ਪੈਰ ਟੁੱਟਿਆ ਸੀ।
ਠੀਕ ਹੈ ਜੀ।
ਘੋੜੀ ਸ਼ੌਕੀਨ ਸੀ, ਪ੍ਰਧਾਨ ਵਾਲੇ ਘੋੜੇ ਦੀ ਬੱਚੀ ਸੀਗੀ। ਉਹ ਘੋੜੀ ਦਾ ਇੱਕ ਪੈਰ ਟੁੱਟ ਗਿਆ ਸੀ, ਦੂਜਾ ਖਰਾਬ ਹੋ ਗਿਆ ਸੀ।
ਹਾਂਜੀ।
ਉਹ ਘੋੜੀ ਅੰਦਰ ਹੀ ਖੜ੍ਹੀ ਰਹੀ, ਅੰਦਰ ਖੜ੍ਹੀ ਰਹੀ ਹੈਗੀ।
ਅੱਛਾ ਜੀ।
ਉਹ ਘੋੜੀ ਚਾਰ ਸਾਲ ਪੰਜ ਸਾਲ ਨਹੀਂ ਰਹੀ।
ਠੀਕ ਹੈ ਜੀ।
ਉਹਨਾਂ ਦੇ ਬਜ਼ੁਰਗ ਨੇ ਬਹੁਤ ਮੱਥਾ ਮਾਰਿਆ ਵੀ ਨਹੀਂ ਰਹਿੰਦੀ।
ਹਾਂਜੀ
ਉਹ ਕਹਿੰਦਾ ਵੀ ਜੇ ਆਪਾਂ ਕਿਸੇ ਨੂੰ ਇਹ ਦੇਤੀ ਤਾਂ ਧੁੱਪੇ ਛਾਵੇਂ ਖੜ੍ਹੀ ਰਹੂਗੀ। ਉਹ ਬੰਦਾ ਪਾਪ ਨੂੰ ਮੰਨਣ ਵਾਲਾ ਸੀ।
ਹਾਂਜੀ
ਅਸੀਂ ਉਸ ਘੋੜੀ 'ਤੇ ਦਵਾਈ ਅਜਮਾਈ
ਹਾਂਜੀ
ਅਤੇ ਉਹ ਘੋੜੀ ਇੱਕ ਵਾਰੀ ਘੋੜਾ ਜੰਪ ਦਿੱਤਾ ਪਹਿਲੀ ਵਾਰ।
ਹਾਂਜੀ ਹਾਂਜੀ
ਡਾਕਟਰ ਕਹਿ ਕੇ ਗਿਆ ਸੀਗਾ ਵੀ ਅੱਜ ਛੱਡ ਦਿਓ ਘੋੜਾ, ਇੱਕ ਵਾਰੀ ਤੀਜੇ ਦਿਨ ਛੱਡ ਦਿਓ।
ਹਾਂਜੀ।
ਪਹਿਲੀ ਵਾਰ ਘੋੜਾ ਛੱਡ ਕੇ ਉਹਨੂੰ ਉਹ ਦਵਾਈ ਦਿੱਤੀ ਅਤੇ ਉਹ ਘੋੜੀ ਗੱਭ ਰਹੀ, ਸੂਈ।
ਠੀਕ ਹੈ, ਠੀਕ ਹੈ ਜੀ।
ਬਕਾਇਦਾ ਸਾਡੇ ਕੋਲ ਵੀਡੀਓ ਪਈ ਹੈ।
ਹਾਂਜੀ
ਹਾਂ, ਜਖੇਪਲ ਵਾਲੇ ਸੰਤ ਹੈ ਜਿਹੜੇ, ਇੱਕ ਸੌ ਇੱਕ ਡੇਰੇ ਦੇ ਮਹੰਤ ਹੈ ਉਹ।
ਹਾਂਜੀ।
ਉਹ ਦਸ ਦਸ ਘੋੜੀਆਂ ਦੀ ਦਵਾਈ ਲੈ ਕੇ ਗਏ ਨੇ।
ਠੀਕ ਹੈ ਜੀ।
ਕੋਈ ਵੀ ਬੰਦਾ ਉੱਥੋਂ ਪ੍ਰੂਫ ਕਰ ਸਕਦਾ।
ਹਾਂਜੀ। ਬਾਕੀ ਹੋਰ ਦੇਖਿਆ ਜੀ, ਮੰਨ ਲਓ ਵੀ ਕਈ ਭਰਾ ਮੰਨ ਲਓ ਕੋਈ ਪੰਜ ਚਾਰ ਘੋੜੀਆਂ ਜਿਵੇਂ ਇੱਕ ਦੀ ਲੈ ਗਿਆ, ਉਦੋਂ ਬਾਅਦ ਚੋਂ ਚਾਰ ਪੰਜ ਘੋੜੀਆਂ ਦੀ ਹੋਰ ਲੈ ਗਿਆ।
ਠੀਕ ਹੈ। ਹਾਂ,
ਆਪਾਂ ਨੂੰ ਤਾਂ ਜਿਹੜਾ ਇਹਦਾ ਰਿਜ਼ਲਟ ਦੱਸਿਆ ਗਾ ਲੋਕਾਂ ਨੇ ਦਿੱਤਾ, ਲੋਕਾਂ ਨੇ ਆਪ ਫੋਨ ਕਰਕੇ ਦੱਸਿਆ ਜੀ ਵੀ ਸਾਨੂੰ ਫਾਇਦਾ ਹੋਇਆ ਤੇ ਤੁਸੀਂ ਇਹ ਚੀਜ਼ ਨੂੰ ਲੋਕਾਂ ਦੇ ਸਾਹਮਣੇ, ਹੋਰ ਭਰਾਵਾਂ ਦੇ ਸਾਹਮਣੇ ਲੈ ਕੇ ਆਓ ਵੀ ਤੁਹਾਡੀ ਦਵਾਈ ਕੰਮ ਕਰ ਰਹੀ ਆ, ਬਹੁਤ ਵਧੀਆ ਰਿਜ਼ਲਟ ਮਿਲਿਆ।
ਲੋਕਾਂ ਨੇ ਲੋਕਾਂ ਨੇ ਲੋਕਾਂ ਨੇ ਫਾਇਦਾ ਹੋਇਆ, ਲੈ ਕੇ ਆਓ। ਪੁੱਤਰ, ਆਪਾਂ ਡਾਕਟਰਾਂ ਨੂੰ ਪੈਸੇ ਦੇਈ ਜਾਂਦੇ ਹਾਂ।
ਹਾਂਜੀ
ਡਾਕਟਰ ਆਪਦੀ ਥਾਂ ਸਹੀ ਹੈ।
ਹਾਂਜੀ
ਚੈੱਕ ਕਰਕੇ ਡਾਕਟਰ ਕਹਿ ਦਿੰਦੇ ਆ ਵੀ ਇਹ ਘੋੜੀ ਅੰਦਰ ਦੀ ਸਾਫ਼ ਹੈ, ਇਹਨੂੰ ਮੇਟ ਕਰਾਓ।
ਹਾਂਜੀ ਹਾਂਜੀ ਹਾਂਜੀ
ਮੇਟ ਕਰਾਉਣੇ ਆ, ਘੋੜੀ ਉਹ ਨਹੀਂ ਠਹਿਰਦੀ,
ਹਾਂਜੀ ਹਾਂਜੀ
ਨਹੀਂ ਠਹਿਰਦੀ।
ਹਾਂਜੀ
ਪਰ ਇਹ ਪੰਜਾਹ ਸੱਠ ਪਰਸੈਂਟ ਜੇ ਹੁਣ ਅਸੀਂ ਪੰਜ ਸੌ ਘੋੜੀ ਨੂੰ ਦਵਾਈ ਦਿੱਤੀ ਹੈ ਤਾਂ ਸਾਢੇ ਚਾਰ ਸੌ ਪੌਣੇ ਪੰਜ ਸੌ ਘੋੜੀ ਗੱਭ ਰਹੀ ਹੈ।
ਹਾਂਜੀ। ਠੀਕ ਹੈ ਜੀ।
ਕੋਈ ਝੂਠ ਨਹੀਂ ਕੋਈ। ਮੈਂ ਰੱਬ ਤੋਂ ਡਰ ਕੇ ਕਹਿਣਾ, ਰੱਬ ਨੂੰ ਮੰਨਣ ਵਾਲਾ ਬੰਦਾ ਹੈ।
ਹਾਂਜੀ।
ਮੇਰੇ ਕੋਲੇ ਵਧੀਆ ਪੈਲੀ ਹੈ, ਵਧੀਆ ਧੀ ਪੁੱਤ ਹੈ, ਸਭ।
ਠੀਕ ਹੈ ਜੀ।
ਮੇਰੀ ਨੂੰਹ ਨੌਕਰੀ 'ਤੇ ਲੱਗੀ ਹੈ, ਮੇਰਾ ਪੁੱਤ ਕਮਾਈ ਕਰਦਾ, ਮੈਂ ਇਕੱਲੇ ਪੈਸੇ ਪਿੱਛੇ ਨਹੀਂ ਜਾਂਦਾ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਠੀਕ ਹੈ। ਮੈਂ ਸਿਰਫ ਆਏਂ ਹੈ ਵੀ ਕਿਸੇ ਦਾ ਜਾਨਵਰ ਨਾ ਖਰਾਬ ਹੋਵੇ।
ਕਿਉਂਕਿ ਜੀ ਜਦੋਂ ਘੋੜੀ ਸੂਣੇ ਤੋਂ ਹੀ ਰਹਿ ਗਈ ਤਾਂ ਫਿਰ ਬੇਕਦਰੀ ਹੋ ਜਾਂਦੀ ਹੈ, ਉਹ ਤਾਂ ਰੱਸਾ ਲਾਉਣ ਵਾਲਾ ਕੰਮ ਹੋ ਜਾਂਦਾ, ਸਾਂਭਣਾ ਕਿਹਨੇ ਹੈ ਜੀ ਉਹਨੂੰ?
ਹਾਂਜੀ, ਬੇਕਦਰੀ ਹੋ ਗਈ। ਸਾਡੇ ਕੋਲੇ ਜੀ ਚਾਲੀ ਕਿੱਲੋ ਦੁੱਧ ਵਾਲੀ ਗਾਂ ਹੈ, ਉਹਦੇ ਥਣ ਮਰ ਗਏ ਚਾਰੇ, ਉਹ ਖੜੀ ਹੈ ਬਕਾਇਦਾ, ਤੁਸੀਂ ਵੀਡੀਓ 'ਚ ਵਿਖਾ ਦਿਓ।
ਹਾਂਜੀ। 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 ਹਾਂਜੀ।
ਪਰ ਸਾਨੂੰ ਉਹਨੂੰ ਛੱਡਣ ਨੂੰ ਜੀਅ ਨਹੀਂ ਕਰਦਾ, ਅਸੀਂ ਪਾਲੀ ਹੈ।
ਹਾਂਜੀ। ਹਾਂਜੀ।
ਜਿਹੜੀ ਘੋੜੀ ਹੈਗੀ ਹੁਣ ਜੇ ਖਾਲੀ ਰਹਿੰਦੀ ਹੈ ਤਾਂ ਉਹਨੂੰ ਬੇਕਦਰੀ ਕਰ ਦਿੰਦੇ ਹੈ।
ਹਾਂਜੀ। ਹਾਂਜੀ।
ਪਰ ਮੈਂ ਇਹ ਨਹੀਂ ਚਾਹੁੰਦਾ ਵੀ ਕੋਈ ਜਾਨਵਰ, ਮੇਰਾ ਜਾਨਵਰਾਂ ਨਾਲ ਮੁਹੱਬਤ ਹੈ,
ਠੀਕ ਹੈ ਜੀ।
ਵੀ ਬੇਕਾਰ ਹੋਵੇ।
ਹਾਂਜੀ। ਠੀਕ ਹੈ ਜੀ।
ਮੈਂ ਇਸ ਗੱਲ ਦਾ ਮਾਰਿਆ ਕੋਈ ਉਹਦੇ ਚੋਂ ਮੈਂ ਨਫਾ ਨਹੀਂ ਲੈਂਦਾ।
ਠੀਕ ਹੈ ਜੀ।
ਕੁਛ ਵੀ।
ਹਾਂਜੀ।
ਦੋ ਦੋ ਘੰਟੇ ਮੈਨੂੰ ਉਹ ਦਵਾਈ ਬਣਾਉਣ ਤੇ ਰਗੜਨ ਤੇ ਲੱਗ ਜਾਂਦੇ ਆ।
ਹਾਂਜੀ।
ਤਿੰਨ ਚਾਰ ਟੋਕਰੇ ਪਾਥੀਆਂ ਦੇ ਬਲਦੇ ਆ।
ਠੀਕ ਹੈ ਜੀ।
ਫੇਰ ਬਣਾਉਣੇ ਆ।
ਠੀਕ ਹੈ ਜੀ।
ਫੇਰ ਵੀ ਕਈ ਮੇਰੇ ਭਰਾ ਗਰੰਟੀ ਮੰਗਦੇ ਆ, ਘੋੜੇ ਵਾਲੇ ਨੂੰ ਲੱਖ ਰੁਪਈਆ ਦੇ ਆਉਂਦੇ ਆ।
ਹਾਂਜੀ। ਬਿਲਕੁਲ ਜੀ।
ਉਹਨੂੰ ਨਹੀਂ ਕਹਿੰਦੇ ਵੀ ਤੂੰ ਗਰੰਟੀ ਦੇਂਗਾ, ਡਾਕਟਰ ਨੂੰ ਪੰਜ ਹਜ਼ਾਰ ਫੀਸ ਦੇ ਦਿੰਦੇ ਆ, ਨਹੀਂ ਕਹਿੰਦੇ।
ਹਾਂ। ਹਾਂਜੀ। ਹਾਂਜੀ।
ਪਰ ਅਸੀਂ ਦਵਾਈ ਦਾ ਮੁੱਲ ਪੱਚੀ ਸੌ ਰੁਪਈਆ ਰੱਖਿਆ, ਜਿਹੜੀ ਸਾਡੀ ਦਵਾਈ ਬਾਈ ਸੌ 'ਚ ਤਿਆਰ ਹੁੰਦੀ ਹੈ।
ਠੀਕ ਹੈ ਜੀ।
ਸਾਥੋਂ ਫੇਰ ਵੀ ਕਈ ਗਰੰਟੀ ਮੰਗਦੇ ਆ। ਉਹ ਜਿਹੜੇ ਗਰੰਟੀ ਮੰਗਦੇ ਆ ਉਹ ਤਾਂ ਆਪਦਾ ਕਰਨ ਗਰੇਜ।
ਹਾਂਜੀ। ਠੀਕ ਹੈ ਜੀ, ਜਿਹੜੇ ਪਹਿਲਾਂ ਹੀ ਗਾਰੰਟੀ ਭਾਲਦੇ ਆ, ਜਿਨ੍ਹਾਂ ਨੇ ਅਜਮਾ ਕੇ ਦੇਖਣਾ ਜਾਂ ਜਦੋਂ ਹੋਰ ਦਵਾਈਆਂ ਦੇ ਕੇ ਥੱਕ ਅੱਕ ਚੁੱਕੇ ਆ, ਜਿਨ੍ਹਾਂ ਨੂੰ ਐਂ ਲੱਗਦਾ ਵੀ ਅਸੀਂ ਕਰ ਸਕਦੇ ਹਾਂ, ਦੇ ਕੇ ਦੇਖਾਂਗੇ, ਤਾਂ ਬਾਈ ਉਹਨਾਂ ਨੂੰ ਜੀ ਅੰਕਲ ਜੀ ਮੋਸਟ welcome ਆ ਹਨਾ, ਜਦੋਂ ਮਰਜ਼ੀ ਪਹਿਲਾਂ ਦੱਸ ਦੇਣੋ ਫੋਨ ਕਰਕੇ ਦਵਾਈ ਤਿਆਰ ਕਰ।
ਹਾਂ ਹਾਂ, ਹਾਂਜੀ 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 ਹਾਂਜੀ, ਮੋਸਟ welcome ਹੈ। ਬਾਬਾ ਨਾਨਕ ਸਭ ਦੀ ਸੁਣਦਾ।
ਹਾਂਜੀ।
ਮੈਂ ਨਹੀਂ ਕੁਛ ਕਰ ਸਕਦਾ, ਨਾ ਮੈਂ ਦਵਾਈ 'ਚ ਨਾ ਕੋਈ ਘੋੜੀ 'ਚ, ਪਰਮਾਤਮਾ ਬਾਬਾ ਨਾਨਕ, ਅਸੀਂ ਤਾਂ ਰੱਬ ਨੂੰ ਮੰਨਣ ਵਾਲੇ ਬੰਦੇ ਹਾਂ।
ਹਾਂਜੀ। ਹਾਂਜੀ। ਹਾਂਜੀ।
ਅਤੇ ਉਹ ਦੇਵਾਂਗੇ ਦਵਾਈ, ਰਿਜ਼ਲਟ ਸੌ ਦਾ ਸੌ ਪਰਸੈਂਟ ਮਿਲੂਗਾ।
ਦੂਜੀ ਗੱਲ ਇਹ ਆ ਜੀ, ਜਿਵੇਂ ਤੁਸੀਂ ਦੱਸਿਆ ਸੀ ਵੀ ਜਿੰਨੇ ਕੁ ਜਾਨਵਰਾਂ ਨੂੰ ਆਪਾਂ ਇਦੋਂ ਪਹਿਲਾਂ ਦਿੱਤੀ ਆ, ਉਹ ਮਾਲਕਾਂ ਦੇ ਆਪਣੇ ਕੋਲੇ ਐਡਰੈਸ ਨੰਬਰ ਪਏ ਆ, ਤਾਂ ਗਾਰੰਟੀ ਵਾਰੰਟੀ ਸਾਡੇ ਕੋਲੇ ਤਾਂ ਇਹੀ ਆ ਵੀ ਤੁਸੀਂ ਆ ਜਾਓ ਇੱਥੇ, ਤੁਹਾਨੂੰ ਨੰਬਰ ਪ੍ਰੋਵਾਈਡ ਕਰ ਦਿਆਂਗੇ, ਫੋਨ ਲਾ ਲਓ, ਤੁਸੀਂ ਆਪਦਾ ਨਿਚੋੜ ਉਹਨਾਂ ਤੋਂ ਕੱਢ ਲਓ, ਇਦੋਂ ਵੱਡੀ ਗਾਰੰਟੀ ਹੋਰ ਕੁਛ ਨਹੀਂ ਹੋ ਸਕਦੀ ਹੈ ਨਾ, ਹਨਾ, ਇਹੀ ਆ ਨਾ ਜੀ।
ਹਾਂਜੀ, ਪਏ ਹੈ ਜੀ। ਹਾਂਜੀ ਹਾਂਜੀ, ਕੱਢ ਲਓ ਜੀ, ਕੱਢ ਲਓ। ਹਾਂਜੀ ਹਾਂਜੀ ਹਾਂਜੀ, ਇੱਦੂ ਵੱਡੀ ਕੋਈ ਗਰੰਟੀ ਨਹੀਂ ਹੋ ਸਕਦੀ। ਹਾਂਜੀ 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 ਹਾਂਜੀ।
ਹਾਂ, ਇੱਕ ਅੰਕਲ ਜੀ ਇਹ ਦੱਸੋ ਵੀ ਜਿਹੜੀ ਆਪਣੀ ਇਹ ਦਵਾਈ ਹੈ, ਇਹ ਕਿੰਨਾ ਕੇਸਾਂ ਦੇ ਵਿੱਚ ਇਹਨੇ ਆਪਾਂ ਨੂੰ ਰਿਜ਼ਲਟ ਜ਼ਿਆਦਾ ਦਿੱਤਾ, ਵੀ ਇਹ ਦਵਾਈ ਆਪਾਂ ਉਹਨਾਂ ਜਾਂ ਘੋੜੀਆਂ ਨੂੰ ਦੇ ਸਕਦੇ ਹਾਂ ਜਿਹੜੀਆਂ ਅੰਦਰ ਦੀਆਂ ਬਿਲਕੁਲ ਸਹੀ ਆ, ਵੈਸੇ ਨਹੀਂ ਰਹਿ ਰਹੀਆਂ, ਕਿ ਜਾਂ ਕਈ ਵਾਰ ਜ਼ਿਆਦਾ ਇਨਫੈਕਸ਼ਨ ਦੀ ਪ੍ਰੋਬਲਮ ਆਉਂਦੀ ਆ, ਅੱਜ ਕੱਲ੍ਹ ਡਾਕਟਰ ਕਹਿੰਦੇ ਆ ਬਾਈ ਇਹਨੂੰ ਤਾਂ ਇਨਫੈਕਸ਼ਨ ਹੋਈ ਵੀ ਆ, ਵੀ ਉਹਨਾਂ ਕੇਸਾਂ 'ਚ ਵੀ ਕੰਮ ਕੀਤਾ, ਵੀ ਕਿਹੜੇ ਭਰਾਵਾਂ ਨੂੰ ਆਪਾਂ ਕਹੀਏ ਵੀ ਤੁਸੀਂ ਦਵਾਈ ਸਾਥੋਂ ਲਿਜਾ ਸਕਦੇ ਹੋ?
ਪੁ ਬੇਟੇ ਮੇਰੇ ਕੋਲੇ ਕੱਲ੍ਹ ਫੋਨ ਆਇਆ ਸੀ ਖੂਨਣਾ ਤੋਂ, ਉਹਨਾਂ ਦੀ ਘੋੜੀ ਦੇ ਅੰਦਰ ਰਸੌਲੀ ਸੀ, ਰਸੌਲੀ ਵਾਲੀ ਘੋੜੀ ਵੀ ਗੱਭ ਚੈੱਕ ਹੋ ਗਈ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂ, ਇਹਦੂ ਉੱਤੇ ਮੈਂ ਕੁਛ ਨਹੀਂ ਕਹਿ ਸਕਦਾ।
ਠੀਕ ਹੈ ਜੀ।
ਜਿਹੜੀ ਡਾਕਟਰਾਂ ਨੇ ਕਹਿਤਾ ਸੀਗਾ ਵੀ ਇਹਦੀ ਓਵਰੀ 'ਚ ਰਸੌਲੀ ਹੈ, ਵੀ ਇਹ ਘੋੜੀ ਨਹੀਂ ਰਹਿੰਦੀ, ਉਹ ਘੋੜੀ ਵੀ ਗੱਭ ਚੈੱਕ ਹੋ
ਹਾਂਜੀ। ਹੂੰ। ਬਾਕੀ ਵੱਡੀ ਗੱਲ ਇਹ ਆ ਜੀ, ਕੋਈ ਲੰਮਾ ਕੋਰਸ ਨਹੀਂ ਵੀ ਐ ਆਪਾਂ ਨੂੰ ਬਾਹਲਾ ਟਾਈਮ ਚਾਰਨੀ ਪੈਣੀ ਆ, ਇੱਕ ਵਾਰ ਦੇਣੀ ਆ, ਘੋੜੀ ਮੇਟ ਕਰਾਉਣ ਤੋਂ ਅੱਧਾ ਘੰਟਾ ਬਾਅਦ ਦੇਣੀ ਆ, ਉਹ ਚੋਕਰ 'ਚ ਪਾ ਕੇ ਦੇ।
ਨਾ, ਇੱਕ ਵਾਰੀ, ਹਾਂ ਇੱਕ ਵਾਰੀ ਅੱਧਾ ਘੰਟਾ ਬਾਅਦ ਦੇਣੀ ਹੈ। ਦਵਾਈ ਦੇ ਹੱਥ ਨਹੀਂ ਲਾਉਣਾ, ਚੋਕਰ 'ਚ ਪਾ ਕੇ ਉਹਨੂੰ ਕਿਸੇ ਵੀ ਚਮਚੇ ਨਾਲ ਜਾਂ ਕੜਛੇ ਨਾਲ ਹਿਲਾਓ ਅਤੇ ਉਹ ਇਹ ਦਵਾਈ 'ਚ ਕੋਈ ਸਮੈਲ ਨਹੀਂ, ਕੁਛ ਨਹੀਂ।
ਠੀਕ ਹੈ ਜੀ। ਹਾਂਜੀ। ਸਮੈਲ ਨਹੀਂ ਵੀ ਪਸ਼ੂ ਖਾਊਗਾ ਨਹੀਂ, ਹਨਾ।
ਹਾਂ, ਬਸ ਦਿਓ ਅਤੇ ਸੌ ਦਾ ਸੌ ਪਰਸੈਂਟ ਰਹੂਗੀ।
ਠੀਕ ਹੈ ਜੀ। ਤੇ ਇਹਦਾ ਇੱਕ ਇਹ ਦੱਸੋ ਜੀ, ਜਿਵੇਂ ਤੁਸੀਂ ਇਹ ਵੈਸੇ ਤਾਂ ਦੇਸੀ ਤਰੀਕੇ ਨਾਲ ਦਵਾਈਆਂ ਨਾਲ ਤਿਆਰ ਕੀਤੀ ਹੈ ਜੀ, ਮਟੀਰੀਅਲ ਨਾਲ, ਤੇ ਇਹਦਾ ਕੋਈ ਸਾਈਡ ਇਫੈਕਟ ਤਾਂ ਨਹੀਂ?
ਹਾਂਜੀ ਹਾਂਜੀ।
ਕਈ ਵਾਰ ਭਰਾ ਡਰ ਜਾਂਦੇ ਆ ਵੀ ਸਾਡਾ ਕੋਈ ਨੁਕਸਾਨ ਨਾ ਹੋ ਜਾਏ ਕਿਸੇ।
ਕੋਈ ਵੀ ਪੁੱਤਰ, ਕੋਈ ਸਾਈਡ ਇਫੈਕਟ ਕੋਈ ਵੀ।
ਠੀਕ ਹੈ ਜੀ। ਠੀਕ ਹੈ ਜੀ।
ਜਿਹੜੀ ਅੱਜ ਤੋਂ ਪਹਿਲਾਂ ਚਾਰ ਸੌ ਪੰਜ ਸੌ ਘੋੜੀ ਨੂੰ ਦਵਾਈ ਦੇਤੀ, ਇੱਕ ਵੀ ਲਾਂਭਾ ਨਹੀਂ ਆਇਆ, ਜਾਂ ਇੱਕ ਵੀ ਕਿਸੇ ਬੰਦੇ ਨੇ ਆਖਿਆ ਨਹੀਂ ਵੀ ਮੈਨੂੰ ਆਹ ਗਲਤ ਹੋ ਗਿਆ ਜਾਂ ਹੋ ਗਿਆ ਜਾਂ ਘੋੜੀ ਬਿਮਾਰ ਹੋ ਗਈ ਜਾਂ ਕੁਛ ਵੀ।
ਹਾਂਜੀ। ਠੀਕ ਹੈ ਜੀ। ਹਾਂਜੀ।
ਘੋੜੀਆਂ ਦੇ ਅਸੀਂ ਐਡੇ ਪ੍ਰੇਮੀ ਹੈਗੇ, ਸਾਡੇ ਚਾਰ ਘੋੜੀਆਂ ਹੁਣ ਗੁਜ਼ਰ ਗਈਆਂ ਘਰੇ, ਤਾਂ ਕਈ ਵਾਰੀ ਜਦੋਂ ਯਾਦ ਆ ਜਾਂਦੀਆਂ ਨੀਂਦ ਨਹੀਂ ਆਉਂਦੀ,
ਹਾਂਜੀ। ਹਾਂਜੀ।
ਅਤੇ ਅਸੀਂ ਜਾਨਵਰ ਦਾ ਉਹਦਾ ਕਿਵੇਂ ਬੁਰਾ ਤੱਕਾਂਗੇ?
ਬਿਲਕੁਲ ਜੀ।
ਨਹੀਂ ਤੱਕਦੇ।
ਬਾਕੀ ਅਜਮਾ ਕੇ ਦੇਖ ਲੈਣ ਭਰਾ, ਪਤਾ ਲੱਗ।
ਅਜਮਾ ਕੇ ਵੇਖ ਲੈਣਾ।
ਇਹ ਕੋਈ ਇਹ ਕੋਈ ਐਂ ਤਾਂ ਹੈ ਨਹੀਂ ਕੋਈ ਲੁਕੀ ਛਿਪੀ ਆਪਾਂ ਗੱਲ ਕਰ ਰਹੇ ਹਾਂ, ਔਨ ਕੈਮਰਾ ਆਪਾਂ ਗੱਲ ਕਰ ਰਹੇ ਹਾਂ ਨਾ, ਰਿਕਾਰਡ 'ਚ ਸਾਰਾ ਕੁਝ ਹੈਗਾ, ਐਡਰੈਸ ਦੱਸਤਾ ਆਪਾਂ, ਫਿਰ ਇਹ ਉੱਤੇ ਗਾਰੰਟੀਆਂ ਵਾਰੰਟੀਆਂ ਕੀ ਨੇ, ਹਨਾ।
ਹਾਂਜੀ ਹਾਂਜੀ ਹਾਂਜੀ, ਔਨ ਕੈਮਰਾ। ਹਾਂਜੀ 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 ਹਾਂਜੀ
ਠੀਕ ਹੈ ਜੀ। ਤੇ ਆਪਾਂ ਭਰਾਵਾਂ ਨੂੰ ਦਵਾਈ ਵੀ ਦਿਖਾ ਦੇਣੇ ਆ, ਹਨਾ ਜੀ।
ਹਾਂਜੀ ਹਾਂਜੀ।
ਆਹ ਫੜਾਇਓ ਵੀਰੇ।
ਦਵਾਈ ਵਿਖਾ ਦਿਓ।
ਲਓ ਜੀ।
ਆਹ ਦਵਾਈ ਹੈ, ਇੱਕ ਡੋਜ਼ ਹੈ ਇਹਦੀ।
ਠੀਕ ਹੈ ਜੀ।
ਜਦੋਂ ਘੋੜੀ ਮੇਟ ਕਰਾਤੀ ਆਪਾਂ ਲਾਸਟਲੀ ਵਾਰ, ਵੀ ਮੰਨ ਲਓ ਡਾਕਟਰ ਆਪਾਂ ਨੂੰ ਕਹਿ ਕੇ ਜਾਂਦਾ ਹੈਗਾ ਵੀ ਅੱਜ ਇੱਕ ਵਾਰੀ ਮਿਲਾਉਣੀ ਹੈ, ਇੱਕ ਵਾਰੀ ਪਰਸੋਂ ਮਿਲਾਉਣੀ ਹੈ।
ਹਾਂਜੀ। ਹਾਂਜੀ।
ਪਰਸੋਂ ਜਦੋਂ ਮੇਟ ਕਰਾਉਣੀ ਹੈ, ਉਦੋਂ ਅੱਧਾ ਘੰਟਾ ਬਾਅਦ ਜਿਹੜਾ ਉਹਨੂੰ ਦਾਣਾ ਪਾਉਣੇ ਆ ਜਾਂ ਚੋਕਰ ਪਾਉਣੇ ਹੋ ਜਾਂ ਕੁਛ ਵੀ ਤੁਸੀਂ ਕਣਕ ਪਾਉਣੇ ਹੋ ਜਾਂ ਕੁਛ ਵੀ ਪਾਉਣੇ ਹੋ, ਉਸ ਦਾਣੇ ਨੂੰ ਥੋੜ੍ਹਾ ਜਿਹਾ ਪਾਣੀ ਦਾ ਛਿੱਟਾ ਲਾ ਲੈਣਾ, ਉਹਦੇ 'ਤੇ ਇਹ ਭੁੱਕ ਲੈਣੀ ਹੈ ਅਤੇ ਚਮਚੇ ਨਾਲ ਇਹਨੂੰ ਮਿਕਸ ਕਰ ਲੈਣੀ ਹੈ, ਹੱਥ ਨਹੀਂ ਲਾਉਣਾ।
ਹਾਂਜੀ। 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 ਹਾਂਜੀ।
ਮਿਕਸ ਕਰਕੇ ਉਹਦੇ ਮੂਹਰੇ ਧਰ ਦਿਉ, ਘੋੜੀ ਖਾਊਗੀ।
ਠੀਕ ਹੈ ਜੀ। ਹਾਂਜੀ।
ਇਹਦੇ 'ਚ ਕੋਈ ਸਮੈਲ ਨਹੀਂ, ਕੋਈ ਵਾਸ਼ਨਾ ਨਹੀਂ, ਕੋਈ ਇਹਦੇ ਕੋਈ ਇਹਦਾ ਹਰਜ ਨਹੀਂ।
ਠੀਕ ਹੈ ਜੀ। ਠੀਕ ਹੈ, ਕੋਈ ਨੁਕਸਾਨ ਨਹੀਂ।
ਹਾਂਜੀ।
ਠੀਕ ਹੈ ਜੀ।
ਤਾਂ ਘੋੜੀ ਬਾਬਾ ਨਾਨਕ ਦੀ ਕਿਰਪਾ ਨਾਲ ਵੀਹ ਦਿਨਾਂ ਤੋਂ ਮਹੀਨੇ ਤੋਂ ਜਦੋਂ ਚੈੱਕ ਕਰਾਉਂਗੇ, ਤੁਹਾਡੀ ਘੋੜੀ ਗੱਭ ਹੋਊਗੀ।
ਠੀਕ ਹੈ ਜੀ।
ਹਾਂਜੀ।
ਬਾਕੀ ਮੈਨੂੰ ਇਹ ਵੀ ਗੱਲ ਸੁਣਨ ਦੇ ਵਿੱਚ ਆਈ ਸੀ ਜੀ ਵੀ ਕਿਸੇ ਭਰਾ ਨੇ ਦੇਖੋ ਮੰਨ ਲਓ ਉਹਨੇ ਦਵਾਈ ਅਜਮਾ ਕੇ ਦੇਖੀ ਇਹ ਇੱਕ ਦੋ ਘੋੜੀਆਂ ਦੇ ਉੱਤੇ, ਤੇ ਬਾਅਦ ਦੇ ਵਿੱਚ ਉਹ ਘੋੜੀਆਂ ਹੀ ਇਸ ਤਰ੍ਹਾਂ ਦੀਆਂ ਲੈ ਕੇ ਆਇਆ ਵੀ ਜਿਹੜੀਆਂ ਥੋੜ੍ਹਾ ਜਿਹਾ ਵਿਚਰੀਆਂ ਵੀਆਂ ਸੀਗੀਆਂ, ਖਰੀਦ ਕੇ ਲਿਆਇਆ, ਬਾਅਦ ਚੋਂ ਆਪਣੀ ਦਵਾਈ ਫੇਰ ਲਿਜਾ ਕੇ ਉਹ ਘੋੜੀਆਂ ਗੱਭਣ ਕਰਾ ਕੇ ਉਹ ਭਰਾ ਨੇ ਸੇਲ ਵੀ ਕੀਤੀ।
ਦੇਖੀ। ਹਾਂਜੀ ਹਾਂਜੀ। ਸੇਲ ਵੀ ਕਰੀਆਂ ਜੀ ਦਵਾਈਆਂ, ਐਡਰੈਸ ਪਏ ਨੇ, ਫੋਨ ਕਰਕੇ ਪੁੱਛ ਲੈਣ,
ਹਾਂਜੀ ਹਾਂਜੀ। ਬਸ ਇਦੋਂ ਉੱਤੇ ਤਸੱਲੀ ਕੀ ਹੋ ਸਕਦੀ।
ਇਹ ਉੱਤੇ ਕੋਈ ਤਸੱਲੀ ਨਹੀਂ।
ਠੀਕ ਹੈ।
ਵੇਖੋ, ਤਸੱਲੀ ਤਾਂ ਬੇਅੰਤ ਸਿਆਂ ਨਾ ਤਾਂ ਤੇਰੀ ਹੈ ਨਾ ਮੇਰੀ ਹੈ।
ਹਾਂਜੀ। ਹਾਂਜੀ।
ਇਹ ਤਾਂ ਇੱਕ ਐਂ ਕਹਿ ਲਓ ਵੀ ਤੁਸੀਂ ਤਾਂ ਇੱਕ ਜਰੀਆ ਹੋ ਜੀ, ਕਰਨਾ ਕਰਾਉਣਾ ਤਾਂ ਚਲੋ ਪਰਮਾਤਮਾ ਨੇ, ਉਹਨੇ ਬੰਦੇ ਦੇ ਵਿੱਚ ਵਸ ਕੇ ਕਰਨਾ ਕਰਾਉਣਾ।
ਜੇ ਉਹ ਬਾਬੇ ਨਾਨਕ ਨੇ, ਹਾਂ, ਅਸੀਂ ਤਾਂ ਉਹਨੂੰ ਰੱਬ ਨੂੰ ਮੰਨਣ ਵਾਲੇ ਹਾਂ ਅਤੇ ਉਹਨੂੰ ਮੰਨ ਕੇ ਹੀ ਇਹ ਦਵਾਈ ਬਣਾਉਣੇ ਆ।
ਹਾਂਜੀ। ਠੀਕ ਹੈ ਜੀ।
ਪਹਿਲਾਂ ਉਹਦਾ ਨਾਂ ਲੈਂਦੇ ਹਾਂ, ਫੇਰ ਇਹ ਦਵਾਈ ਬਣਾਉਣੇ ਆ ਅਤੇ ਫੇਰ ਹੀ ਲੋਕਾਂ ਦੇ ਭਲੇ ਹੁੰਦੇ ਆ।
ਹਾਂਜੀ। ਠੀਕ ਹੈ ਜੀ।
ਹੁਣ ਜਿੰਨੀਆਂ ਘੋੜੀਆਂ ਮੰਨ ਲਓ ਸਾਢੇ ਚਾਰ ਸੌ ਘੋੜੀ ਗੱਭ ਰਹੇਗੀ, ਤਾਂ ਲੋਕਾਂ ਦਾ ਕਿੰਨਾ ਫਾਇਦਾ ਹੋ ਗਿਆ।
ਹਾਂਜੀ।
ਲੋਕਾਂ ਦਾ ਨਾ ਫਾਇਦਾ ਹੋ ਗਿਆ ਤਾਂ ਉਹਨਾਂ ਜਾਨਵਰਾਂ ਦਾ ਤਾਂ ਫਾਇਦਾ ਹੋ ਗਿਆ।
ਹਾਂਜੀ, ਬਿਲਕੁਲ ਬਿਲਕੁਲ।
ਆਹ ਗੱਲ ਹੈ। ਹਾਂਜੀ,
ਸੋ ਅੰਕਲ ਜੀ, ਸਾਰੀ ਗੱਲਬਾਤ ਆਪਾਂ ਭਰਾਵਾਂ ਨੂੰ ਕਲੀਅਰ ਕਰਤੀ। ਤੇ ਦੋਸਤੋ, ਜਿਸ ਕਿਸੇ ਭਰਾ ਨੇ ਵੀ ਦਵਾਈ ਲੈਣੀ ਆ ਤਾਂ ਸਕਰੀਨ ਦੇ ਉੱਤੇ ਆਪਾਂ ਅੰਕਲ ਜੀ ਦਾ, balraj singh ਜੀ ਦਾ, ਵੈਸੇ ਤਾਂ ਘੋੜਿਆਂ ਵਾਲੇ ਭਰਾ ਇਹਨਾਂ ਨੂੰ ਨਿੱਕਨੇਮ ਤੋਂ ਹੀ, ਕੱਚੇ ਨਾਂ ਤੋਂ ਜਾਣਦੇ ਆ, ਰਾਜ ਸਿੰਘ ਦੇ ਨਾਂ ਤੋਂ ਹੀ ਜਾਣਦੇ ਆ, ਰਾਜ ਦੇ ਨਾਂ ਤੋਂ ਸਾਰੇ ਪੁਰਾਣੇ ਬੰਦੇ ਆ ਜਿਹੜੇ। ਤੇ ਨੰਬਰ ਆਪਾਂ ਸਕਰੀਨ ਦੇ ਉੱਤੇ ਮੈਂਸ਼ਨ ਕਰਤਾ, ਜਿਸ ਕਿਸੇ ਭਰਾ ਨੂੰ ਲੋੜ ਆ, ਜੇ ਕਿਸੇ ਭਰਾ ਦਾ ਵਿਸ਼ਵਾਸ ਬਣਦਾ, ਕਿਉਂਕਿ ਦੁਨੀਆ ਵਿਸ਼ਵਾਸ ਤੇ ਟਿਕੀ ਆ, ਤਾਂ ਅੰਕਲ ਜੀ ਨੂੰ ਫੋਨ ਲਾ ਕੇ ਤੁਸੀਂ ਦਵਾਈ ਮੰਗਾ ਸਕਦੇ ਹੋ। ਤਿੰਨ ਚਾਰ ਦਿਨ ਪਹਿਲਾਂ ਦੱਸ ਦਿਓ, ਕਿਉਂਕਿ ਦਵਾਈ ਤਿਆਰ ਕਰਨ ਤੇ ਵੀ ਟਾਈਮ ਲੱਗ ਜਾਂਦਾ। ਸੋ ਬੇਝਿਜਕ ਹੋ ਕੇ ਤੁਸੀਂ ਇੱਕ ਵਾਰ ਮੇਰੇ ਕਹੇ ਤੋਂ ਅਜਮਾ ਕੇ ਦੇਖੋ ਤਾਂ ਕਿ ਤੁਹਾਨੂੰ ਰਿਜ਼ਲਟ ਮਿਲੇ। ਕਿਉਂਕਿ ਊਂ ਵੀ ਬਾਈ ਆਪਾਂ ਮੰਨ ਲਓ ਪੱਚੀ ਪੱਚੀ ਤੀਹ ਤੀਹ ਹਜ਼ਾਰ ਰੁਪਈਆ ਘੋੜੀਆਂ ਤੇ ਲਾਈ ਬੈਠੇ ਆ, ਬਹੁਤੇ ਭਰਾ ਟਰੀਟਮੈਂਟ ਕਰਾਈ ਜਾਂਦੇ ਆ ਤੇ ਉਹਨਾਂ ਦੇ ਦੋ ਦੋ ਚਾਰ ਚਾਰ ਸਾਲ ਹੋ ਗਏ ਘੋੜੀਆਂ ਨਹੀਂ ਸੂਈਆਂ। ਸੋ ਇੱਕ ਵਾਰ ਆਪਾਂ ਨੂੰ ਇਹ ਦਵਾਈ ਵੀ ਪੱਚੀ ਸੌ ਰੁਪਈਆ ਲਾ ਕੇ ਦੇਖਣੀ ਚਾਹੀਦੀ ਆ ਵਰਤ ਕੇ। ਤੇ ਨੰਬਰ ਆਪਾਂ ਪਾਤਾ। ਹੋਰ ਕੋਈ ਗੱਲਬਾਤ ਪੁੱਛਣੀ ਹੋਈ, ਕਿਸੇ ਨੇ ਤਸੱਲੀ ਕਰਨੀ ਹੋਈ ਤਾਂ ਆਪਣੇ ਕੋਲੇ ਐਡਰੈਸ ਪਹਿਲਾਂ ਵਾਲੇ ਬੰਦਿਆਂ ਦੇ ਅੰਕਲ ਜੀ ਦੇ ਕੋਲੇ ਪਏ ਆ ਜਿਨ੍ਹਾਂ ਨੇ ਵਰਤੀ ਆ ਦਵਾਈ, ਤਾਂ ਤੁਸੀਂ ਕੋਈ ਵੀ ਗੱਲਬਾਤ ਪੁੱਛ ਸਕਦੇ ਹੋ। ਤੇ ਜਦੋਂ ਦਵਾਈ ਮੰਗਾਉਣੀ ਹੋਈ ਤਾਂ ਅੰਕਲ ਜੀ ਨੂੰ ਫੋਨ ਲਾ ਲਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।